ਜਾਇਦਾਦ ਜ਼ਬਤ ਕਰਾਂਗੇ। ਠੀਕ ਹੈ, ਜਾਇਦਾਦ ਜ਼ਬਤ ਕਰਨ ਲੱਗੇ, ਫਿਰ ਕਹਿਣਗੇ ਫਾਂਸੀ ਦੀ ਸਜ਼ਾ ਦੇ ਦਿਓ। ਫਾਂਸੀ ਦੀ ਸਜ਼ਾ ਦੇ ਕੇ ਕਿਤੇ ਹਟੇ? ਆ ਜਿਹੜੇ ਰੇਪ ਵਾਲੇ ਨੇ, ਇਹ ਸਾਹਮਣੇ ਮਾਰ ਮਾਰ ਕੇ ਵੀ ਕਿਤੇ ਹਟੇ ਨੇ ਰੇਪ? ਸਮਾਜ ਦੇ ਵਿੱਚ ਕ੍ਰਾਈਮ ਉਦੋਂ ਘਟਦਾ ਜਦ ਸਮਾਜ ਨੂੰ ਠੀਕ ਕਰਨਾ ਸ਼ੁਰੂ ਕਰ ਦਿੰਦੇ ਹੋ ਤੁਸੀਂ। ਕਾਨੂੰਨ ਤਾਂ ਥੋੜਾ ਜਿਹਾ ਵਿਗੜੇ ਤਿਗੜਿਆਂ ਦਾ ਡੰਡਾ ਹੁੰਦਾ। ਤੁਸੀਂ ਸੋਚੋ ਅਸੀਂ ਕਾਨੂੰਨ ਨਾਲ ਠੀਕ ਕਰ ਲਾਂਗੇ। ਮੈਂ ਸਵੇਰੇ ਹੀ ਕਹਿ ਰਿਹਾ ਸੀ ਕਿਸੇ ਨੂੰ ਸੋਸ਼ਲ ਟਾਕ ਦੇ ਵਿੱਚ, ਨਾਟ ਇਨ ਮੀਡੀਆ, ਕਿ ਅਸੀਂ ਜਿਹੜੀਆਂ ਸਾਡੀਆਂ ਸੋਸ਼ੋ ਪੋਲੀਟੀਕਲ ਇਕਨੋਮਿਕ ਸਮੱਸਿਆਵਾਂ ਨੇ, ਉਹਦਾ ਟੈਕਨੋ ਲੀਗਲ ਹੱਲ ਲੱਭਦੇ ਹਾਂ। ਹੁਣ ਇਹ ਕਾਨੂੰਨ ਆ ਜਿਹੜੇ ਟੈਕਨੋ ਲੀਗਲ ਹੱਲ ਹੈ, ਇਹ ਸਮਾਜਿਕ ਹੱਲ ਨਹੀਂ ਵੀ ਭਾਈ ਸੜਕਾਂ ਵੀ ਠੀਕ ਹੋਣ, ਟੋਏ ਵੀ ਨਾ ਹੋਣ, ਇੰਡੀਕੇਟਰ ਵੀ ਹੋਣ, ਡਰਾਈਵਰ ਨੂੰ ਆਰਾਮ ਵੀ ਮਿਲੇ, ਉਹਨੂੰ ਤਨਖਾਹ ਵੀ ਠੀਕ ਮਿਲੇ, ਉਹ ਤੋਂ ਕੰਮ ਵੀ 8 ਘੰਟੇ, ਤੁਸੀਂ ਕੰਮ ਦੇ 12 ਘੰਟੇ ਪਾਸ ਕਰ ਰਹੇ ਹੋ। ਇਹ ਦੋਨਾਂ ਦਾ ਆਪਸ ਵਿੱਚ ਮੇਲ ਹੀ ਨਹੀਂ ਹੈ। ਇੱਕ ਪਾਸੇ ਤੁਸੀਂ ਮਜ਼ਦੂਰ ਨੂੰ ਕਹਿੰਦੇ ਹੋ 12 ਘੰਟੇ ਕੰਮ ਕਰੇਗਾ, ਮਾਲਕ ਲੈ ਸਕਦਾ ਉਹ ਤੋਂ 12 ਘੰਟੇ ਕੰਮ, ਤੇ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਵੀ ਨਹੀਂ ਨਹੀਂ ਜੀ, ਉਹ ਕਸੂਰ ਉਹਦਾ ਕੱਢਣਾ, ਫਿਰ ਤਾਂ ਠੀਕ ਹੈ, ਫਿਰ ਤਾਂ ਉਹਨੇ ਤਾਂ ਮਰਨਾ ਹੀ ਮਰਨਾ।
ਠੀਕ ਹੈ।
ਤੁਸੀਂ 12 ਘੰਟੇ ਦਾ ਕਾਨੂੰਨ ਵੀ ਤਾਂ ਤੁਸੀਂ ਬਣਾਇਆ ਨਾ, 12 ਘੰਟੇ ਦਾ ਕਾਨੂੰਨ ਕੋਈ ਦੂਜਿਆਂ ਨੇ ਤਾਂ ਬਣਾ ਨਹੀਂ ਨਾ ਦਿੱਤਾ, ਉਹਨਾਂ ਕੇ ਬਣਾਇਆ, ਲੇਬਰ ਲਾ ਇਹਨਾਂ ਨੇ ਚੇਂਜ ਕਰੇ।
ਪਰ ਜਿਹੜੀ ਡਾਕਟਰ ਸਾਹਿਬ ਹੜਤਾਲ ਚੱਲਦੀ ਹੈ, ਉਹ ਤੋਂ ਲੱਗਦਾ ਕਿ ਮਾੜਾ ਮੋਟਾ ਸਰਕਾਰ ਦੇ ਕੰਨਾਂ ਤੇ ਜੂੰ ਸਰਕੇਗੀ?
ਸਰਕਾਰ ਦੇ ਕੰਨਾਂ ਤੇ ਜੂੰ ਜਿਹੜੀ ਹੈ, ਇਹਨਾਂ ਨੇ ਨਾ ਪੈਟਰੋਲ, ਕਿਉਂਕਿ ਪੈਟਰੋਲ ਇਹਨਾਂ ਨੂੰ ਜ਼ਿਆਦਾ ਚਾਹੀਦਾ ਹੁੰਦਾ, ਸਬਜ਼ੀਆਂ ਸੁਬਜ਼ੀਆਂ ਤੇ ਇਹਨਾਂ ਨੂੰ ਬਥੇਰੇ ਚਮਚੇ ਚਮਚੇ, ਕਿ ਮਿਨੀਮਮ ਵੇਜ ਜ਼ਰੂਰ ਦਿੱਤੀ ਜਾਊਗੀ, 8 ਘੰਟੇ ਡਿਊਟੀ, ਟ੍ਰੇਨਡ, ਇਹ ਟ੍ਰੇਨਡ ਬੰਦੇ ਨੇ, ਸਕਿਲਡ ਲੇਬਰ ਹੈ, ਉਹਦੀ ਘੱਟੋ ਘੱਟ ਦਿਹਾੜੀ ਮਿਲੇਗੀ ਤੇ 8 ਘੰਟੇ ਤੋਂ ਵੱਧ ਡਿਊਟੀ ਨਹੀਂ ਲਈ ਜਾਏਗੀ। ਕਰੀ ਹੈ ਸਰਕਾਰ ਨੇ ਕਿਤੇ? ਸਰਕਾਰ ਨੇ ਉਹ ਕਾਨੂੰਨ ਨੂੰ ਬਣਾਤਾ, ਉਹ ਕਾਨੂੰਨ ਲਾਗੂ ਕਰਿਆ, ਇਹਨਾਂ ਤੇ ਲਾਗੂ ਹੋ ਜਾਣਾ, ਕਿਉਂਕਿ ਗਰੀਬ ਆਦਮੀ ਤਾਂ ਕਾਨੂੰਨ ਆਮ ਹੀ ਲਾਗੂ ਹੋ ਜਾਂਦਾ, ਅਮੀਰ ਨੂੰ ਤਾਂ ਕੋਈ ਪੁੱਛਦਾ ਨਹੀਂ ਹੈ। ਸੋ ਇਸ ਕਰਕੇ ਜਦ ਤੁਸੀਂ ਕਾਨੂੰਨ ਇਹ ਬਣਾਉਂਦੇ ਹੋ ਕਿ ਉਹ ਚੁੱਕ ਕੇ ਲੈ ਕੇ ਜਾਏਗਾ, ਤੁਸੀਂ ਕਹਿੰਦੇ ਜੀ ਮੌਬ ਮਾਰੂਗਾ, ਅਸੀਂ ਮੌਬ ਵਾਲਿਆਂ ਨੂੰ ਵੀ ਕਾਨੂੰਨ ਬਣਾਤਾ, ਮੌਬ ਵਾਲੇ ਦੇ ਕਾਨੂੰਨ, ਫਿਰ ਕਾਨੂੰਨ ਕੀ ਤੇ ਲੱਗੂਗਾ? ਮੌਬ ਨੇ ਮਾਰਤਾ, ਕਿਸੇ ਦਾ ਨਾਮ ਹੀ ਨਹੀਂ ਆਉਣਾ। ਡਰਾਈਵਰ ਤਾਂ ਆਇਡੈਂਟੀਫਾਈਡ ਆ, ਮੌਬ ਆਇਡੈਂਟੀਫਾਈਡ ਨਹੀਂ ਹੈ। ਉੱਥੇ ਤੁਸੀਂ ਕਿਸੇ ਨੂੰ ਫੜ ਕੇ ਉਦਾਂ ਹੀ ਮਾਰ ਉਹ ਕਰ ਦੋਗੇ। ਸਮਾਂ ਉਲਟਾ ਸਮਾਜ ਨੂੰ ਚਲਾਉਣਾ ਕਿ ਤੁਸੀਂ ਕਾਨੂੰਨ ਬਣਾਉਣੇ ਨੇ ਕਦੇ? ਕਾਨੂੰਨ ਸਮਾਜ ਨੂੰ ਚਲਾਉਣ ਵਾਸਤੇ ਹੈ, ਨਾ ਕਿ ਸਮਾਜ ਕਾਨੂੰਨ ਨੂੰ ਚਲਾਉਣ ਵਾਸਤੇ ਹੈ। ਇਹ ਉਲਟਾ ਕਰਦੇ ਨੇ। ਕਿਉਂ ਆਪ ਬੈਠੇ ਨੇ ਵੱਡੇ ਬੰਗਲਿਆਂ 'ਚ, ਇਹਨਾਂ ਦੇ ਜਵਾਕ ਜਿੰਨੇ ਐਕਸੀਡੈਂਟ ਕਰਦੇ, ਉਦੋਂ ਇਹਨਾਂ ਦਾ ਹਾਲ ਦੇਖੋ ਕੀ ਹੁੰਦਾ। ਜੇ ਹਰ ਪਾਸੇ ਸਿਫਾਰਸ਼, ਹਰ ਚੀਜ਼ ਉਹ ਝੂਠ ਤੂਫਾਨ ਬੋਲਦੇ ਨੇ। ਇਹ ਦੂਜੇ ਦੇ ਉੱਤੇ ਬਹੁਤ ਸੌਖਾ ਹੈ, ਦੂਜੇ ਦੇ ਘਰ ਲੱਗੀ ਬਸੰਤਰ ਲੱਗਦੀ ਹੈ। ਟਰਾਂਸਪੋਰਟ ਇਹਨਾਂ ਨੇ ਵਧਾਈ ਹੈ, ਰੋਡ ਟਰਾਂਸਪੋਰਟ, ਸੜਕਾਂ ਇਹਨਾਂ ਠੀਕ ਨਹੀਂ ਕਰਦੇ, ਸਾਈਨ ਬੋਰਡ ਇਹ ਨਹੀਂ ਲਾਉਂਦੇ, ਗੱਡੀਆਂ ਇਹ ਠੀਕ ਨਹੀਂ ਦਿੰਦੇ, ਗੱਡੀਆਂ ਪਾਸ ਠੀਕ ਨਹੀਂ ਕਰਦੇ, ਘਟੀਆ ਗੱਡੀਆਂ ਪਾਸ ਕਰਦੇ ਨੇ। ਉਹ ਸਾਰਾ ਡੀਟੀਓ ਪਾਸ ਕਰਦੇ ਨੇ, ਉਹ ਕੋਈ ਡਰਾਈਵਰ ਨਹੀਂ ਪਾਸ ਕਰਦਾ। ਡਰਾਈਵਿੰਗ ਦੇ ਲਾਇਸੈਂਸ ਝੂਠੇ ਜਾਰੀ ਕਰਦੇ ਨੇ, ਇਹ ਪੈਸੇ ਲੈ ਕੇ ਜਾਰੀ ਕਰਦੇ ਨੇ, ਕੋਈ ਦੋ ਰਾਏ ਨਹੀਂ ਇਹਦੇ ਚ। ਪ੍ਰੋਪਰ ਡਰਾਈਵਿੰਗ ਕਰੋ।
ਰਾਬਤਾ ਨਾਲ ਜੁੜੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਗੱਲ ਕਰਾਂਗੇ ਪੰਜਾਬ ਦੇ ਤੇ ਭਾਰਤ ਦੇ ਉਸ ਮੁੱਦੇ ਦੀ ਜਿਸ ਨਾਲ ਹਰ ਵਿਅਕਤੀ ਨੂੰ ਚਿੰਤਾ ਪੈਦਾ ਹੋ ਗਈ ਹੈ, ਕਿਉਂਕਿ ਟਰੱਕਾਂ ਵਾਲਿਆਂ ਦੀ ਹੜਤਾਲ ਨਾਲ ਲੋਕਾਂ ਦੀ ਆਮ ਜ਼ਿੰਦਗੀ ਲੀਹ ਤੋਂ ਲਹਿ ਗਈ ਹੈ। ਤੁਸੀਂ ਵੇਖਿਆ ਹੋਣਾ ਅੱਜ ਹੀ ਪੈਟਰੋਲ ਪੰਪਾਂ ਤੇ ਕਿੰਨੀਆਂ ਲੰਮੀਆਂ ਲਾਈਨਾਂ ਲੱਗੀਆਂ ਸੀ ਤੇ ਲੋਕਾਂ ਨੂੰ 4-4 ਘੰਟੇ ਦਾ ਇੰਤਜ਼ਾਰ ਕਰਨਾ ਪਿਆ ਪੈਟਰੋਲ ਤੇ ਡੀਜ਼ਲ ਪਵਾਉਣ ਵਾਸਤੇ। ਤੇ ਆਉਣ ਵਾਲੇ ਦਿਨਾਂ ਦੌਰਾਨ ਇਹ ਚਿੰਤਾ ਬਣੀ ਹੋਈ ਹੈ ਕਿ ਆਮ ਵਰਤੋਂ ਦੀਆਂ ਜਿਹੜੀਆਂ ਵਸਤਾਂ ਚੀਜ਼ਾਂ ਨੇ ਲੋਕਾਂ ਨੂੰ ਉਹ ਸ਼ਾਇਦ ਨਾ ਮਿਲਣ। ਪਰ ਨਾਲ ਇਸ ਮਸਲੇ ਦਾ ਵਧੀਆ ਪੱਖ ਇਹ ਹੈ ਕਿ ਕੇਂਦਰ ਸਰਕਾਰ ਦੇ ਸੰਬੰਧਿਤ ਮੰਤਰਾਲੇ ਨੇ ਜੋ ਟਰੱਕ ਯੂਨੀਅਨ ਵਾਲੇ ਨੇ ਉਹਨਾਂ ਦੀ ਮੀਟਿੰਗ ਵੀ ਸੱਦ ਲਈ ਹੈ। ਮੇਰੇ ਨਾਲ ਨੇ ਪੰਜਾਬੀ ਚਿੰਤਕ ਡਾਕਟਰ ਪਿਆਰੇ ਲਾਲ ਗਰਗ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਵਾਕਈ ਜਿਹੜਾ ਨਵਾਂ ਕਾਨੂੰਨ ਹੈ ਉਹ ਟਰੱਕ ਡਰਾਈਵਰਾਂ ਦੇ ਐਂਟੀ ਹੈ ਜਾਂ ਫਿਰ ਕੀ ਉਸ ਕਾਨੂੰਨ ਦਾ ਆਮ ਲੋਕਾਂ ਨੂੰ ਫਾਇਦਾ ਹੋਵੇਗਾ। ਗੱਲ ਕਰਦੇ ਹਾਂ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ।
ਸ਼ੁਕਰੀਆ ਜੀ ਬਾਬਾ।
ਕੀ ਕਹਿਣਾ ਤੁਹਾਡਾ ਡਾਕਟਰ ਸਾਹਿਬ, ਨਵੇਂ ਕਾਨੂੰਨ ਬਾਰੇ? ਕਿਹਾ ਜਾ ਰਿਹਾ ਕਿ 7 ਲੱਖ ਦਾ ਜੁਰਮਾਨਾ, 10 ਸਾਲ ਦੀ ਸਜ਼ਾ ਐਕਸੀਡੈਂਟ ਮਾਮਲੇ ਦੇ ਵਿੱਚ, ਪਹਿਲਾਂ ਸਜ਼ਾ ਸੀ 3 ਸਾਲ ਦੀ, ਕੀ ਕਹਿਣਾ ਚਾਹੋਗੇ?
ਦੇਖੋ ਖੋਖਰ ਸਾਹਿਬ, ਜਿਹੜਾ ਪਹਿਲਾਂ ਕਾਨੂੰਨ ਹੈ ਕਿ ਕੋਈ ਵੀ ਇਹਨੂੰ ਕਹਿੰਦੇ ਨੈਗਲੀਜੈਂਟ ਡਰਾਈਵਿੰਗ ਕਰਕੇ ਜਾਂ ਹੋਰ ਨੈਗਲੀਜੈਂਸ ਕਰਕੇ ਕਿਸੇ ਦੀ ਜੋ ਡੈਥ ਹੋ ਜੇ, 259 304 ਏ ਲੱਗਦੀ ਸੀ।
ਜੀ।
304 ਏ ਦੇ ਵਿੱਚ ਜਿਹੜਾ ਹੈ ਕਿ ਡਰਾਈਵਰ ਦੀ ਗਲਤੀ ਨਾਲ ਹੋ ਗਿਆ। ਡਰਾਈਵਰ ਦੀ ਗਲਤੀ ਹੁੰਦੀ ਹੈ ਜਾਂ ਨਹੀਂ ਹੁੰਦੀ, ਇਹ ਵੀ ਵੱਡੇ ਸਵਾਲ ਨੇ, ਕਿਉਂਕਿ ਅਦਾਲਤਾਂ 'ਚ ਮੈਂ ਇੱਕ ਛੋਟੀ ਜਿਹੀ ਇੱਕ ਉਦਾਹਰਨ ਦਿੰਦਾ ਇਸ ਦੀ। ਹਾਲਾਂਕਿ ਡਰਾਈਵਰ ਦੀ ਗਲਤੀ ਸੀ, ਇੱਕ ਕਾਰ ਵਾਲਾ ਮੇਰੇ ਪਿੱਛੇ, ਮੈਂ ਸਾਈਕਲ ਤੇ ਜਾ ਰਿਹਾ ਸੀ, ਮੇਰੇ ਪਿੱਛੇ ਵੱਜਿਆ, ਮੇਰੀ ਬਾਂਹ ਟੁੱਟ ਗਈ।
ਅੱਛਾ ਜੀ।
ਉਹ ਘੱਟੋ ਘੱਟ 10 ਸਾਲ ਕੋਰਟ 'ਚ ਕੇਸ ਚੱਲਦਾ ਰਿਹਾ। ਅਲਟੀਮੇਟਲੀ ਮੈਂ ਹੀ ਕਿਹਾ ਚਲੋ ਜੀ ਮੈਨੂੰ ਕੋਈ ਇਤਰਾਜ਼ ਨਹੀਂ ਤੇ ਜੋ ਹੁਣ ਉਹ 10 ਸਾਲ, ਹਾਲਾਂਕਿ ਉਹ ਖੜਾ ਡਰਾਈਵਰ ਕਰਿਆ, ਚਲਾ ਵਕੀਲ ਦਾ ਮੁੰਡਾ ਰਿਹਾ ਸੀ। ਪਹਿਲੀ ਗੱਲ ਤਾਂ ਇਹਦੇ ਵਿੱਚ ਇੱਕ ਵੱਡਾ ਸਵਾਲ ਇਹ ਹੁੰਦਾ ਵੀ ਚਾਹੇ ਕਾਰਨ, ਕਿਉਂਕਿ ਕਾਨੂੰਨ ਸਾਰਿਆਂ ਵਾਸਤੇ, ਇਕੱਲੇ ਟਰੱਕਾਂ ਵਾਸਤੇ ਨਹੀਂ, ਪਹਿਲੀ ਗੱਲ ਇਹ ਮੰਨਦੀ ਹੈ। ਤੇ ਜਦ ਕੋਈ ਚਲਾ ਹੋ ਰਿਹਾ ਹੁੰਦਾ ਹੈ, ਜਿੱਥੇ ਜਿੱਥੇ ਕਾਰਾਂ ਦੇ ਵਾਲਿਆਂ ਨੇ ਤਾਂ ਆਪ ਫਸਣਾ ਹੀ ਨਹੀਂ, ਉਹਨਾਂ ਨੇ ਤਾਂ ਆਪਦੇ ਕਿਸੇ ਹੋਰ ਨੂੰ ਵੀ ਤੈਨੂੰ ਪੈਸੇ ਦੇ ਦਾਂਗੇ, ਹੋਰ ਕਰ ਦਾਂਗੇ, ਇਹ ਸਾਰਾ ਕੰਮ ਇਹ ਆਮ ਹੀ ਚੱਲਦਾ। ਮੇਰੇ ਨਾਲ ਵਾਪਰਿਆ, ਕਿਉਂਕਿ ਵਕੀਲ ਚਲਾ ਰਿਹਾ ਸੀ, ਵਕੀਲ ਦਾ ਮੁੰਡਾ, ਉਹਨੇ ਕੱਪੜੇ ਪਾਏ ਹੋਏ ਸੀ ਵਕੀਲ ਵਾਲੇ, ਤੇ ਉਹ ਖੜਾ ਉੱਥੇ ਡਰਾਈਵਰ ਸੀ। ਇਸੇ ਕਰਕੇ ਮੈਂ ਉਹਨੂੰ ਛੱਡਿਆ ਵੀ ਹੁਣ ਇਹਦਾ ਮੈਂ ਨਾ ਤਾਂ ਮੇਰੇ ਕੋਲ ਕੋਈ ਸਬੂਤ ਹੈ ਵੀ ਉਹ ਚਲਾ ਰਿਹਾ ਸੀ ਗੱਡੀ, ਕਿਉਂਕਿ ਉਹ ਤਾਂ ਸਬੂਤ ਕਹਿੰਦੇ ਨਾ ਦਿਓ, ਫਿਰ ਉਦੋਂ ਥੋੜ੍ਹਾ ਕੋਈ ਬੰਦਾ ਵੀਡੀਓ ਬਣਾਉਂਦਾ ਤੇ ਹੋਰ ਹੈ, ਉਹ ਤਾਂ ਸੜਕ ਤੇ ਪਰ 18 ਸੈਕਟਰ ਦੇ ਸਾਹਮਣੇ ਦੀ ਗੱਲ ਹੈ, 18 ਤੇ 21 ਦੇ। ਤਾਂ ਇੱਕ ਤਾਂ ਮੈਂ ਇਹ ਕਹਿਣਾ ਵੀ ਡਰਾਈਵਰ ਜਿਹੜਾ ਹੈ ਅਸਲ 'ਚ ਪਾਣੀ ਨਿਵਾਣ ਵੱਲ ਵਗਦਾ। ਹੁਣ ਜਿਹੜੀਆਂ ਸੜਕਾਂ ਟੁੱਟੀਆਂ ਹੋਈਆਂ ਨੇ, ਇਹਦੀ ਜ਼ਿੰਮੇਵਾਰੀ ਕਿਹਦੀ ਹੈ? ਜਿੱਥੇ ਕਿਤੇ ਸੜਕ ਕੱਟ ਹੈ, ਉੱਥੇ ਜੇ ਬੋਰਡ ਨਹੀਂ ਲਾਇਆ ਹੋਇਆ, ਉਹ ਕਿਹਦੀ ਜ਼ਿੰਮੇਵਾਰੀ ਹੈ? ਜੇ ਕਿਤੇ ਥੱਲੇ ਉਤਰਨਾ, ਪੁਲ ਹੈ ਵੱਡਾ ਵੱਡਾ ਹਾਈਵੇ ਚੱਲ ਰਿਹਾ, ਉਹਦੇ ਤੇ ਜੇ ਦੂਰੋਂ 1-2 ਕਿਲੋਮੀਟਰ ਤੋਂ ਬੋਰਡ ਨਹੀਂ ਲੱਗੇ ਆਉਂਦੇ ਵੀ ਭਾਈ ਜਿਹਨੇ ਚੰਡੀਗੜ੍ਹ ਨੂੰ ਮੁੜਨਾ ਉਹ ਇੱਥੋਂ ਐਂ ਥੱਲੇ ਉਤਰ ਜੇ, ਉਹ ਉਤਰਨਾ ਰਹਿ ਜਾਂਦਾ, ਉਹ ਫਿਰ ਭੁਲੇਖੇ 'ਚ ਪੈ ਜਾਂਦਾ ਕਲਸਟ ਵੀ ਅਸੀਂ ਤਾਂ ਥੱਲੇ ਉਤਰਨਾ ਸੀ। ਉਹਦੀ ਕਿਹਦੀ ਜ਼ਿੰਮੇਵਾਰੀ ਹੈ? ਕੌਣ ਜ਼ਿੰਮੇਵਾਰ ਹੈ ਉਸਦਾ ਵੀ ਉਹ ਬੋਰਡ ਠੀਕ ਕਿਉਂ ਨਹੀਂ ਲੱਗਿਆ? ਫਿਰ ਲਾਈਟ ਆ ਇੱਥੇ 18 ਇੱਥੇ ਆਹ 50 ਸੈਕਟਰ ਦੇ ਸਾਹਮਣੇ ਇੱਕ ਚੱਕਰ ਬਣ ਰਿਹਾ ਵੀ ਇੱਥੇ ਕਿਤੇ ਨਿਸ਼ਾਨ ਨਹੀਂ ਲੱਗਿਆ ਵੀ ਅੱਗੋਂ ਬੰਦ ਹੈ ਰਸਤਾ।
ਬਿਲਕੁਲ।
ਟੋਏ ਪੱਟੇ ਪਏ ਨੇ, ਹੁਣ ਉਹਦਾ ਕੌਣ ਜ਼ਿੰਮੇਵਾਰ ਹੈ? ਇਹ ਤੁਸੀਂ ਜਦ ਐਕਸੀਡੈਂਟ ਹੁੰਦਾ, ਐਕਸੀਡੈਂਟ ਤੇ ਇਹਨਾਂ ਨੇ ਮੰਨਦੇ ਵੀ ਡਰਾਈਵਰ ਹੀ ਮਾੜਾ।
ਹੂੰ।
ਪਹਿਲੀ ਗੱਲ ਇਹ ਚੱਕੀ ਆ, ਜਦ ਤੁਸੀਂ ਡਰਾਈਵਰ ਨੂੰ ਦੋਸ਼ੀ ਠਹਿਰਾਤਾ, ਤੁਸੀਂ ਨਾ ਸੜਕਾਂ ਦੇ ਟੋਇਆਂ ਦੀ ਗੱਲ ਦੇਖੀ ਹੈ, ਨਾ ਸੜਕਾਂ ਦੀ ਜਿਹੜੀ ਮੁਰੰਮਤ ਆ ਉਹਦਾ ਧਿਆਨ ਦਿੱਤਾ ਹੈ। ਤੁਸੀਂ ਟੋਲ ਲਾ ਦਿੰਦੇ ਹੋ, ਅਜੇ ਪੁਲ ਬਣਿਆ ਨਹੀਂ ਹੁੰਦਾ। ਇੱਥੇ ਬੱਚੇ ਨਾ ਗਿਰ ਕੇ ਮਰੇ ਨੇ ਕਾਰ ਚਲਾਉਂਦੇ ਹੋਏ। ਉਹ ਤਾਂ ਜੀ ਤੇਜ਼ ਚਲਾ, ਤੇ ਲਾਈਟ ਨਹੀਂ, ਹਨੇਰਾ ਹੈ, ਪਤਾ ਨਹੀਂ ਲੱਗਣਾ ਤਾਂ ਕਿਵੇਂ ਕਰੇਗਾ ਬੰਦਾ, ਅੱਗੋਂ ਲਾਈਟ ਪੈ ਜਾਂਦੀ ਹੈ। ਤੇ ਇਸ ਕਰਕੇ ਜਿਹੜੇ ਐਕਸੀਡੈਂਟ 'ਚ ਫੈਕਟਰ ਨੇ ਉਹ ਇਕੱਲੇ ਡਰਾਈਵਰ ਦੇ ਕਰਕੇ ਨਹੀਂ। ਹੁਣ ਮੈਂ ਟਰੱਕਾਂ ਦੇ ਡਰਾਈਵਰ ਦੀ ਗੱਲ ਦੱਸਦਾ, ਟਰੱਕਾਂ ਦੇ ਡਰਾਈਵਰਾਂ ਨੂੰ ਸਰਕਾਰ ਨੇ ਇੱਧਰ ਤੱਕ ਕਾਨੂੰਨ ਬਣਾਤਾ ਵੀ ਜੇ ਐਂ ਹੋ ਜਾਊਗਾ, ਉਹਨਾਂ ਦਾ ਵੀ ਇੱਕ ਜੀਵਨ ਹੈ ਨਾ। ਕੀ ਸਰਕਾਰ ਨੇ ਰੈਗੂਲੇਟ ਕਰਿਆ ਵੀ 8 ਘੰਟੇ ਦੀ ਦਿਹਾੜੀ 'ਚ ਇੰਨੇ ਪੈਸੇ ਦੇਣੇ ਪੈਣਗੇ?
ਹੂੰ।
ਕਿਉਂਕਿ ਸਰਕਾਰ ਆਪਦਾ ਪੈਟਰੋਲ ਵੀ ਸਸਤਾ ਢੋਂਦੀ ਹੈ ਜਾਂ ਕੰਪਨੀ ਨੂੰ ਠੇਕਾ ਦਿੰਦੀ ਹੈ।
ਬਿਲਕੁਲ।
ਉਹ ਟਰੱਕਾਂ ਦੇ ਡਰਾਈਵਰ 36 36 48 48 ਘੰਟੇ ਲਗਾਤਾਰ ਕੰਮ ਕਰਦੇ ਨੇ, ਉਹਨਾਂ ਨੂੰ ਨੀਂਦ ਵੀ ਆ ਜਾਂਦੀ ਹੈ।
ਬਿਲਕੁਲ।
ਕੀ ਸਰਕਾਰ ਨੇ ਕਿ ਗੱਡੀ ਠੀਕ ਹੋ, ਗੱਡੀ ਤਾਂ ਟਰੱਕ ਦਾ ਡਰਾਈਵਰ ਨਹੀਂ ਨਾ ਪਾਸ ਕਰਾ ਰਿਹਾ।
ਹੂੰ।
ਜਿਹੜੀਆਂ ਗੱਡੀਆਂ ਨਹੀਂ ਹੈਗੀਆਂ, ਵੱਡੇ ਟੈਂਕਰ ਨੇ, ਵੱਡਾ ਟੈਂਕਰ ਟਰੱਕ ਡਰਾਈਵਰ ਤਾਂ ਲੈ ਹੀ ਨਹੀਂ ਸਕਦਾ, ਉਹ ਤਾਂ ਕੰਪਨੀਆਂ ਦੇ ਹੋਣਗੇ। ਉਹ ਜੇ ਉਹਨਾਂ ਦੇ ਐਕਸਲ ਖਰਾਬ ਹੋ ਜਾਂਦੇ ਨੇ, ਉਹਨਾਂ ਦੀ ਗੜਬੜ ਹੁੰਦੀ ਹੈ, ਉਹਦਾ ਕੌਣ ਜ਼ਿੰਮੇਵਾਰ ਹੈ? ਉਹ ਇਹ ਹਮਾਰਾ ਡਰਾਈਵਰ। ਟਾਇਰ ਫਟ ਗਿਆ ਅਚਾਨਕ, ਉਹਦਾ ਕੌਣ ਜ਼ਿੰਮੇਵਾਰ ਹੈ? ਡਰਾਈਵਰ। ਹੁਣ ਪਹਿਲੀ ਗੱਲ ਤਾਂ ਇਹ ਹੈ ਵੀ ਡਰਾਈਵਰ ਨੂੰ ਦੋਸ਼ੀ ਠਹਿਰਾਉਣਾ ਇਹ ਆਪਣੇ ਆਪ 'ਚ ਉਹ ਹੈ। ਫਿਰ ਉਹ ਕਹਿੰਦੇ ਜੀ ਭੱਜ ਕੇ ਜਾਂਦੇ ਨੇ ਐਕਸੀਡੈਂਟ ਕਰਕੇ। ਮੇਰਾ ਕਿਉਂਕਿ ਮੈਂ ਡਾਕਟਰ ਹਾਂ, ਮੇਰੇ ਕੋਲ ਇਹੋ ਜਿਹੇ ਕੇਸ ਆਉਂਦੇ ਰਹਿੰਦੇ ਸੀਗੇ, ਪੋਸਟਮਾਰਟਮ ਵਾਸਤੇ ਸਾਡੇ ਕੋਲ ਆਉਂਦੇ ਸੀ, ਦੋਨੇ ਤਰ੍ਹਾਂ ਆਉਂਦੀਆਂ ਸੀ।
ਬਿਲਕੁਲ।
ਉਹਦੇ ਵਿੱਚ ਕੀ ਹੈ ਕਿ ਅੱਜ ਅਸੀਂ ਭੀੜ ਤੰਤਰ ਸਾਡੇ ਸਮਾਜ ਨੂੰ ਇੰਨਾ ਬਣਾਤਾ ਕਿ ਜੇ ਮਾੜਾ ਜਿਹਾ ਐਂ ਪਤਾ ਲੱਗ ਜੇ ਵੀ ਆਹ ਡਰਾਈਵਰ ਨੇ ਐਕਸੀਡੈਂਟ, ਉਹਦੀ ਉਹਨੂੰ ਮਾਰ ਦੇਣਗੇ ਜਾਂ ਘੱਟੋ ਘੱਟ ਫੱਟੜ ਤਾਂ ਪੱਕਾ ਹੀ ਕਰ ਦੇਣਗੇ।
ਹੂੰ।
ਉਹ ਭੀੜ ਇਕੱਠੀ ਹੋ ਕੇ ਇਹ ਨਹੀਂ ਵੀ ਉਹਨੂੰ ਮਰੀਜ਼ ਨੂੰ ਚੁੱਕ ਕੇ ਲੈ ਜਾਏਗੀ ਹਸਪਤਾਲ। ਇਹ ਅਸੀਂ ਆਪ ਦੇਖਿਆ। ਹੁਣ ਇੱਕ ਡਰਾਈਵਰ ਚਾਹੇ ਉਹਦੀ ਗਲਤੀ ਹੈ ਨਹੀਂ, ਉਹ ਅਗਲੀ ਗੱਲ ਹੈ। ਗਲਤੀ ਤਾਂ ਬਹੁਤ ਹੋਰ ਦੀ ਹੁੰਦੀ, ਸਰਕਾਰਾਂ ਜਿਹੜੀ ਗਲਤੀ ਕਰਦੀਆਂ ਨੇ, ਜਿਹੜੇ ਗਲਤ ਆ ਰਾਜਪੁਰੇ ਪੁਲ ਗਲਤ ਬਣਾਇਆ ਹੋਇਆ, ਕਿਸੇ ਨੇ ਲਿਆ ਐਕਸ਼ਨ ਉਹਦੇ ਉੱਤੇ? ਆਹ ਜਿਹੜਾ ਪਟਿਆਲੇ ਦਾ ਅੱਡਾ ਸ਼ੁਰੂ ਕਰਤੇ ਤੇ ਐਕਸੀਡੈਂਟ ਹੁੰਦੇ ਨੇ, ਇਹ ਕਿਸੇ ਨੇ ਸੰਗਿਆਨ ਲਿਆ ਵੀ ਇੱਥੇ ਇਹ ਪੁਲ ਇਹ ਅੱਡਾ ਕਿਵੇਂ ਬਣ ਗਿਆ? ਹੁਣ ਹੈ ਤਾਂ ਮੋਟਰ ਵਹੀਕਲ ਐਕਟ ਦੇ ਅੰਡਰ ਹੀ ਨਾ, ਉਹ ਅੱਡਾ ਕਿਵੇਂ ਬਣ ਗਿਆ ਜਿੱਥੋਂ ਤੁਸੀਂ ਸੜਕ ਦੇ ਉੱਤੇ ਮੇਨ ਦੇ ਉੱਤੇ ਉਹਦੀ ਐਗਜ਼ਿਟ ਹੈ, ਉਧਰੋਂ ਕੀ ਚਾਰ ਪਾਸੋਂ ਟ੍ਰੈਫਿਕ ਆ ਰਿਹਾ, ਉੱਥੇ ਜਾਮ ਲੱਗਦੀ ਲੱਗਦੇ ਨੇ, ਉੱਥੇ ਐਕਸੀਡੈਂਟ ਹੋਣਾ ਹੀ ਹੋਣਾ।
ਬਿਲਕੁਲ। ਹੂੰ।
ਤੁਸੀਂ ਜਿਹੜੀ ਗੱਲ ਤੁਸੀਂ ਨਾ ਸੜਕਾਂ ਤੇ ਨਿਸ਼ਾਨ ਲਾਏ ਨੇ, ਨਾ ਸੜਕਾਂ ਦੇ ਟੋਏ ਠੀਕ ਕਰੇ ਨੇ, ਨਾ ਤੁਸੀਂ ਟੋਲ ਲਈ ਜਾਂਦੇ ਹੋ, ਸੜਕਾਂ ਪੂਰੀਆਂ ਪ੍ਰੋਪਰ ਬਣੀਆਂ ਤੋਂ ਪਹਿਲਾਂ ਹੀ। ਆਹ ਲੁਧਿਆਣੇ ਨੂੰ ਜਾਓ ਤੁਸੀਂ, ਰਸਤੇ 'ਚ 2 ਵਾਰੀ ਟੋਲ ਲੱਗਿਆ ਹੋਇਆ, ਜਾ ਕੇ ਦੇਖ ਲਓ। ਜੇ ਸੜਕ ਵਿਚਾਲੋਂ ਇੱਧਰ ਨੂੰ ਮੁੜ ਜਾਓ, ਇੱਧਰ ਨੂੰ ਮੁੜ ਜਾਓ, ਕਿਹੜੇ ਨਿਸ਼ਾਨ ਵੀ ਠੀਕ ਨਹੀਂ ਹੁੰਦੇ, ਪਤਾ ਹੀ ਨਹੀਂ ਲੱਗਦਾ, ਸੜਕ ਪੂਰੀ ਨਹੀਂ ਬਣੀ ਹੋਈ, ਟੋਲ ਦੋ ਲੱਗੇ ਪਏ ਨੇ। ਇਹ ਕੌਣ ਜ਼ਿੰਮੇਵਾਰ ਹੈ? ਇਹ ਜਿਹੜੀ ਜ਼ਿੰਮੇਵਾਰੀ ਹੈ, ਕਿਉਂਕਿ ਸਰਕਾਰ ਦੇ ਵਿੱਚ ਕੌਣ ਕੰਮ ਕਰਦੇ ਨੇ? ਕੋਈ ਕਹੀ ਜਾਵੇ ਬੀਜੇਪੀ ਨੇ ਬਣਾਤਾ ਜੀ ਫਲਾਣਾ, ਇਹ ਅਧਿਕਾਰੀ ਅੱਖਾਂ ਮੀਚ ਕੇ ਕਾਨੂੰਨ ਬਣਾਉਂਦੇ। ਮੈਂ ਹੈਲਥ 'ਚ ਵੀ ਦੇਖਦਾ, ਮੈਂ ਉਹਨੂੰ ਅਪੋਜ਼ ਕਰਦਾ ਸੀ ਇਹੋ ਜਿਹਾ ਕਾਨੂੰਨ ਬਣਾ ਲਓ, ਕਿ ਉਹ ਆਪ ਕੰਮ ਨਹੀਂ ਕਰਨਾ। ਜਦ ਤੁਸੀਂ ਆਪ ਕੰਮ ਨਹੀਂ ਕਰਦੇ, ਤੁਸੀਂ ਕਾਨੂੰਨ ਸਖਤ ਕਰ ਦਿਓ।
ਕਾਨੂੰਨ ਸਖਤ ਕਰਕੇ ਕੰਮ ਨਹੀਂ ਹੁੰਦਾ, ਬਲਕਿ ਕੰਮ ਠੀਕ ਕਰਨਾ ਸ਼ੁਰੂ ਕਰੋ, ਫਿਰ ਕਾਨੂੰਨ ਸਖਤ ਕਰਨ ਦੀ ਲੋੜ ਹੀ ਨਹੀਂ ਪੈਂਦੀ। ਐਕਸੀਡੈਂਟ ਤਾਂ ਘਟਣਗੇ। ਐਕਸੀਡੈਂਟ ਇਸ ਕਰਕੇ ਨਹੀਂ ਹੁੰਦੇ ਵੀ ਡਰਾਈਵਰ ਮਾੜੇ ਨੇ, ਠੀਕ ਹੈ, ਕੁਛ ਡਰਾਈਵਰ ਮਾੜੇ ਹੋਣਗੇ, ਉਹ ਜਿਹਾ ਜਿਹੜੇ ਯੰਗ ਬੰਦੇ ਸ਼ਰਾਬ ਪੀ ਕੇ ਮੋਟਰਸਾਈਕਲ ਤੇ ਉਹ ਵੀ ਇੱਦਾਂ ਤਾਂ ਕਰਦੇ ਨੇ ਐਕਸੀਡੈਂਟ। ਫਿਰ ਜਿਹੜੇ ਸਾਈਕਲ ਤੇ ਜਾਂਦੇ ਨੇ, ਕਈ ਵਾਰ ਉਹ ਜਾਣ ਕੇ ਕੱਢਣਾ, ਉੱਧਰ ਵੀ ਚੱਲ ਛੋਟੇ ਪਾਸੇ ਚਲੇ ਜਾਈਏ, ਕਸੂਰ ਉਹਨਾਂ ਦਾ ਵੀ ਨਹੀਂ, ਕਿਉਂਕਿ ਤੁਸੀਂ ਰਸਤੇ ਨਹੀਂ ਰੱਖੇ, ਤੁਸੀਂ ਵੱਡੇ ਵੱਡੇ ਹਾਈਵੇ ਬਣਾ ਤੇ ਬੰਦਾ ਕਹਿੰਦਾ 4 ਕਿਲੋਮੀਟਰ ਜਾਊਂ ਕਿੱਥੋਂ। ਤਾਂ ਇੱਕ ਰਿਐਲਿਟੀ ਨੂੰ ਮੰਨ ਕੇ ਚੱਲੀਏ। ਇਹ ਅਮਰੀਕਾ ਤਾਂ ਹੈ ਨਹੀਂ ਵੀ ਉੱਥੋਂ ਦਾ ਟ੍ਰੈਫਿਕ ਕਿੰਨਾ, ਹਰੇਕ ਕੋਲ ਵਹੀਕਲ ਹੈ, ਜਿਹੜਾ ਦਿਹਾੜੀ ਕਰਦਾ ਉਹਦੇ ਕੋਲ ਵੀ ਕਾਰ ਹੈ, ਇਹ ਤਾਂ ਹੈ ਨਹੀਂ ਨਾ। ਅਸੀਂ ਰੂਲ ਉਹਨਾਂ ਦੇ ਲਾਗੂ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਇੱਕ ਤਾਂ ਇਹ ਸਾਡੀ ਜਿਹੋ ਜਿਹੀ ਵਿਵਸਥਾ ਉਹਦੇ 'ਚ ਉਹੋ ਜਿਹੇ ਰੂਲ ਲਾਗੂ ਹੋਣੇ ਹੁੰਦੇ ਨੇ। ਹੁਣ ਤੁਸੀਂ ਐਂ ਕਰੋ, ਪੰਜਾਬ ਦੀ ਜਿਹੜੇ ਮਰਜ਼ੀ ਸੜਕ ਤੇ ਜਾ ਰਹੋ, ਪੱਕੀਆਂ ਸੜਕਾਂ ਨੇ, ਹਾਈਵੇ ਬਣ ਰਹੇ ਨੇ ਨਾ ਜਿਹੜੇ ਫਰਾਈਟ ਕੋਰੀਡੋਰ, ਉੱਥੇ ਜਾ ਕੇ ਦੇਖੋ ਕਿੰਨੀ ਧੂੜ, ਕਿੰਨਾ ਮਿੱਟੀ, ਕਿੰਨੇ ਟੋਏ ਨੇ, ਉੱਥੇ ਤਾਂ ਐਕਸੀਡੈਂਟ ਹੋਣ ਦੇ ਚਾਂਸ ਹੈਗੇ ਹੀ ਹੈਗੇ ਨੇ। ਫਿਰ ਅਗਲੀ ਗੱਲ, ਪੁਲ ਨੇ, ਜਿੰਨੇ ਹਾਈਵੇ ਦੇ ਥੱਲੇ ਪੁਲ ਨੇ, ਥੱਲਿਓਂ ਦੀ ਲੰਘਦਾ, ਉੱਥੇ ਤੁਸੀਂ ਇੰਡੀਕੇਟਰ ਦਿਖਾ ਦਿਓ ਵੀ ਕਿੱਥੇ ਨੇ, ਤੇ ਜਿਹੜਾ ਦੂਜੇ ਪਾਸੋਂ ਟ੍ਰੈਫਿਕ ਆ ਰਿਹਾ ਉਹ ਵਿੱਚ ਹੀ ਨਹੀਂ ਲੱਗੇਗਾ।
ਜੀ।
ਇਹ ਜਿਹੜੀਆਂ ਗੱਲਾਂ ਨੇ ਕਹਿਣੀਆਂ ਬੜੇ ਸੌਖੇ, ਇੱਕ ਤਾਂ ਇਸ ਕਰਕੇ ਡਰਾਈਵਰ ਨੂੰ ਇਕੱਲੇ ਨੂੰ ਦੋਸ਼ੀ ਠਹਿਰਾਉਣਾ ਗਲਤ ਹੈ। ਦੂਜਾ ਕੰਮ ਹੈ, ਇੱਕ ਲਾਈਨ 'ਚ ਹੀ ਕਹਿਣਾ, ਦੂਜਾ ਕੰਮ ਇਹ ਹੈ ਕਿ ਤੁਹਾਨੂੰ ਪਤਾ ਵੀ ਐਡਾ ਵੱਡਾ ਟਰਾਂਸਪੋਰਟ ਦਾ ਕੰਮ ਸਾਰਾ ਕੁਝ ਅੱਜ ਕੱਲ੍ਹ ਤੁਸੀਂ ਰੋਡ ਟਰਾਂਸਪੋਰਟ ਤੁਸੀਂ ਵਧਾਈ ਹੈ, ਤੁਸੀਂ ਰੇਲਵੇ ਕਿਉਂ ਨਹੀਂ ਵਧਾਈ?
ਕਾਨੂੰਨ।
ਪਹਿਲਾਂ ਐਕਸੀਡੈਂਟ ਘੱਟ ਹੋਣੇ ਸੀ। ਰੇਲਵੇ ਦੇ ਬਜਾਏ ਤੁਸੀਂ ਰੋਡ ਟਰਾਂਸਪੋਰਟ ਵਧਾਉਣ ਕਿਉਂ ਤੁਸੀਂ ਗੱਡੀਆਂ ਵੇਚਣੀਆਂ ਚਾਹੁੰਦੇ ਹੋ? ਆਹ ਹੁਣੀ ਪਿੱਛੇ ਆਇਆ ਨਹੀਂ ਸੀ ਵੀ ਗੱਡੀਆਂ ਘੱਟ, ਆਟੋਮੋਬਾਈਲ ਇੰਡਸਟਰੀ ਪਿੱਛੇ ਚਲੀ ਗਈ। ਮਤਲਬ ਆਟੋਮੋਬਾਈਲ ਇੰਡਸਟਰੀ ਦਾ ਕੋਈ ਕੰਸਰਨ ਨਹੀਂ ਵੀ ਜੇ ਖਰਾਬ ਹੋ ਜੇ, ਵਹੀਕਲ ਖਰਾਬ ਹੁੰਦਾ, ਜ਼ਿੰਮੇਵਾਰੀ ਉਹਦੀ ਹੋਣੀ ਚਾਹੀਦੀ ਹੈ। ਜੇ ਉਹਦਾ ਬ੍ਰੇਕ ਫੇਲ ਹੁੰਦਾ ਤਾਂ ਉਹ ਕੀ ਕਰਦਾ ਸੀ, ਉਹਨੇ ਕਿਉਂ ਨਹੀਂ ਠੀਕ ਬਣਾਇਆ? ਕੋਈ ਜ਼ਿੰਮੇਵਾਰੀ ਨਹੀਂ, ਜ਼ਿੰਮੇਵਾਰੀ ਇਕੱਲੇ ਡਰਾਈਵਰ ਦੀ ਪਾ ਰਹੇ ਹੋ। ਮੇਰਾ ਇਸ ਗੱਲ ਤੇ ਇਤਰਾਜ਼ ਹੈ, ਗਰੀਬ ਆਦਮੀ ਦੇ ਤੁਸੀਂ ਜ਼ਿੰਮੇਵਾਰੀ, ਜਿਹੜਾ ਰੋਟੀ ਮਸਾਂ ਖਾਂਦਾ, ਮੈਂ ਕਿੰਨੇ ਡਰਾਈਵਰਾਂ ਨੂੰ ਦੇਖਦਾ, ਉਹਨਾਂ ਘਰ ਦੇ ਬੱਚਿਆਂ ਦੇ ਰੋਟੀ ਨਹੀਂ ਪੱਕਦੀ, ਘਰ ਉਹਨਾਂ ਨੂੰ ਦੇਖਣਾ ਨਹੀਂ ਮਿਲਦਾ, ਇੰਨੇ ਇੰਨੇ ਘੰਟੇ ਡਿਊਟੀ, ਤੁਸੀਂ 8 ਘੰਟੇ ਡਿਊਟੀ, ਸਰਕਾਰ ਉਹੀ ਸਰਕਾਰ ਹੈ ਨਾ, ਸਰਕਾਰ ਨੇ ਇਹ ਕਿਉਂ ਨਹੀਂ ਕਰਿਆ ਕਿ ਮਿਨੀਮਮ ਵੇਜ ਜ਼ਰੂਰ ਦਿੱਤੀ ਜਾਊਗੀ, 8 ਘੰਟੇ ਡਿਊਟੀ, ਟ੍ਰੇਨਡ, ਇਹ ਟ੍ਰੇਨਡ ਬੰਦੇ ਨੇ, ਸਕਿਲਡ ਲੇਬਰ ਹੈ, ਉਹਦੀ ਘੱਟੋ ਘੱਟ ਦਿਹਾੜੀ ਮਿਲੇਗੀ ਤੇ 8 ਘੰਟੇ ਤੋਂ ਵੱਧ ਡਿਊਟੀ ਨਹੀਂ ਲਈ ਜਾਏਗੀ। ਕਰੀਏ ਸਰਕਾਰ ਨੇ ਕਿਤੇ? ਸਰਕਾਰ ਨੇ ਉਹ ਕਾਨੂੰਨ ਨੂੰ ਬਣਾਤਾ, ਉਹ ਕਾਨੂੰਨ ਲਾਗੂ ਕਰਿਆ, ਇਹਨਾਂ ਤੇ ਲਾਗੂ ਹੋ ਜਾਣਾ, ਕਿਉਂਕਿ ਗਰੀਬ ਆਦਮੀ ਤਾਂ ਕਾਨੂੰਨ ਆਮ ਹੀ ਲਾਗੂ ਹੋ ਜਾਂਦਾ, ਅਮੀਰ ਨੂੰ ਤਾਂ ਕੋਈ ਪੁੱਛਦਾ ਨਹੀਂ ਹੈ। ਸੋ ਇਸ ਕਰਕੇ ਜਦ ਤੁਸੀਂ ਕਾਨੂੰਨ ਇਹ ਬਣਾਉਂਦੇ ਹੋ ਕਿ ਉਹ ਚੁੱਕ ਕੇ ਲੈ ਕੇ ਜਾਏਗਾ, ਤੁਸੀਂ ਕਹਿੰਦੇ ਜੀ ਮੌਬ ਮਾਰੂਗਾ, ਅਸੀਂ ਮੌਬ ਵਾਲਿਆਂ ਨੂੰ ਵੀ ਕਾਨੂੰਨ ਬਣਾਤਾ, ਮੌਬ ਵਾਲਿਆਂ ਦੇ ਕਾਨੂੰਨ ਫਿਰ ਕਾਨੂੰਨ ਕੀ ਚ ਲੱਗੂਗਾ? ਮੌਬ ਨੇ ਮਾਰਤਾ, ਕਿਸੇ ਦਾ ਨਾਮ ਹੀ ਨਹੀਂ ਆਉਣਾ। ਡਰਾਈਵਰ ਤਾਂ ਆਇਡੈਂਟੀਫਾਈਡ ਆ, ਮੌਬ ਆਇਡੈਂਟੀਫਾਈਡ ਨਹੀਂ ਹੈ। ਉੱਥੇ ਤੁਸੀਂ ਕਿਸੇ ਨੂੰ ਫੜ ਕੇ ਉੱਦਾਂ ਹੀ ਮਾਰ ਉਹ ਕਰ ਦੋਗੇ। ਸਮਾਂ ਉਲਟਾ ਸਮਾਜ ਨੂੰ ਚਲਾਉਣਾ ਕਿ ਤੁਸੀਂ ਕਾਨੂੰਨ ਬਣਾਉਣੇ ਨੇ ਕਦੇ? ਕਾਨੂੰਨ ਸਮਾਜ ਨੂੰ ਚਲਾਉਣ ਵਾਸਤੇ ਹੈ, ਨਾ ਕਿ ਸਮਾਜ ਕਾਨੂੰਨ ਨੂੰ ਚਲਾਉਣ ਵਾਸਤੇ ਹੈ। ਇਹ ਉਲਟਾ ਕਰਦੇ ਨੇ। ਕਿਉਂ ਆਪ ਬੈਠੇ ਨੇ ਵੱਡੇ ਬੰਗਲਿਆਂ 'ਚ, ਇਹਨਾਂ ਦੇ ਜਵਾਕ ਜਿੰਨੇ ਐਕਸੀਡੈਂਟ ਕਰਦੇ ਉਹਦੇ ਇਹਨਾਂ ਦਾ ਹਾਲ ਦੇਖੋ ਕੀ ਹੁੰਦਾ। ਜੇ ਹਰ ਪਾਸੇ ਸਿਫਾਰਸ਼, ਹਰ ਚੀਜ਼ ਉਹ ਝੂਠ ਤੂਫਾਨ ਬੋਲਦੇ ਨੇ। ਇਹ ਦੂਜੇ ਦੇ ਉੱਤੇ ਬਹੁਤ ਸੌਖਾ ਹੈ, ਦੂਜੇ ਦੇ ਘਰ ਲੱਗੀ ਬਸੰਤਰ ਲੱਗਦੀ ਹੈ।
ਟਰਾਂਸਪੋਰਟ ਇਹਨਾਂ ਨੇ ਵਧਾਈ ਹੈ, ਰੋਡ ਟਰਾਂਸਪੋਰਟ, ਸੜਕਾਂ ਇਹਨਾਂ ਠੀਕ ਨਹੀਂ ਕਰਦੇ, ਸਾਈਨ ਬੋਰਡ ਇਹ ਨਹੀਂ ਲਾਉਂਦੇ, ਗੱਡੀਆਂ ਇਹ ਠੀਕ ਨਹੀਂ ਦਿੰਦੇ, ਗੱਡੀਆਂ ਪਾਸ ਠੀਕ ਨਹੀਂ ਕਰਦੇ, ਘਟੀਆ ਗੱਡੀਆਂ ਪਾਸ ਕਰਦੇ ਨੇ। ਉਹ ਸਾਰਾ DTO ਪਾਸ ਕਰਦੇ ਨੇ, ਉਹ ਕੋਈ ਡਰਾਈਵਰ ਨਹੀਂ ਪਾਸ ਕਰਦਾ। ਡਰਾਈਵਿੰਗ ਦੇ ਲਾਇਸੈਂਸ ਝੂਠੇ ਜਾਰੀ ਕਰਦੇ ਨੇ, ਇਹ ਪੈਸੇ ਲੈ ਕੇ ਜਾਰੀ ਕਰਦੇ ਨੇ, ਕੋਈ ਦੋ ਰਾਏ ਨਹੀਂ ਇਹਦੇ ਚ। ਪ੍ਰੋਪਰ ਡਰਾਈਵਿੰਗ ਕਰੋ, ਪ੍ਰੋਪਰ ਸਭ ਕੁਝ ਕਰੋ, ਫਿਰ ਉਹਨਾਂ ਦੀ ਡਿਊਟੀ। ਤੁਸੀਂ 8 ਘੰਟੇ ਡਿਊਟੀ ਦਾ ਕਾਨੂੰਨ ਬਣਾਤਾ, ਹੁਣ ਵੈਸੇ 12 ਘੰਟੇ ਦਾ ਬਣਾਤਾ। ਮੋਦੀ ਸਾਹਿਬ ਨੂੰ ਪੁੱਛੋ, ਇੱਕ ਪਾਸੇ ਤੁਸੀਂ ਬਣਾਤਾ ਵੀ 12 ਘੰਟੇ ਤੋਂ ਵੱਧ ਡਿਊਟੀ ਨਹੀਂ ਲਈ, ਇਹਦਾ ਮਤਲਬ 12 ਘੰਟੇ ਤਾਂ ਲਈ ਜਾ ਸਕਦੀ ਹੈ। 12 ਘੰਟੇ ਜਿਹੜਾ ਵੱਡੇ ਟਰਾਲੇ ਨੂੰ ਚਲਾ ਰਿਹਾ ਡਰਾਈਵਰ, ਤੁਸੀਂ ਅੰਦਾਜ਼ਾ ਲਾਉਂਦੇ ਹੋ ਖੋਖਰ ਸਾਹਿਬ ਵੀ ਉਹਦੇ ਸਰੀਰ ਦਾ ਕੀ ਹਾਲ,
ਬਿਲਕੁਲ।
ਰਾਤ ਨੂੰ ਵੀ ਚਲਾਉਣਾ ਤੁਸੀਂ ਕਦੇ, ਕਿਉਂਕਿ ਅਸੀਂ ਸਾਡਾ ਵੀ ਕੰਮ ਉਹੀ ਜਿਹਾ ਹੀ ਹੈ, ਰਾਤ ਨੂੰ ਡਿਊਟੀ ਕਰਦੇ ਹਾਂ, ਦਿਨ ਨੂੰ ਕਰਦੇ ਹਾਂ, ਰਾਤ ਨੂੰ ਉੱਠ ਕੇ ਜਾਣਾ ਹੁੰਦਾ। ਜਦ ਬੰਦਾ ਜਾਂਦਾ ਨਾ ਉਹਨੂੰ ਪਤਾ ਲੱਗਦਾ ਵੀ ਸਰੀਰ ਦਾ ਹਾਲ ਕੀ ਹੁੰਦਾ। ਇਹਨਾਂ ਤੋਂ ਬੜਾ ਸੌਖਾ, ਜਿਹੜੇ ਦਿਨ ਨੂੰ ਡਿਊਟੀ ਕਰਦੇ ਨੇ, ਭੋਰਾ ਉੱਠ ਕੇ ਨਹੀਂ ਜਾਂਦੇ, ਗੱਡੀਆਂ ਚੱਲਦੇ ਨੇ, ਉਹ ਕਾਨੂੰਨ ਬਣਾਉਂਦੇ ਨੇ। ਸੋ ਕਾਨੂੰਨ ਜਦ ਤੁਸੀਂ ਬਣਾਉਣਾ ਸਾਰਿਆਂ ਵਾਸਤੇ ਬਣਾਓ, ਤੁਸੀਂ ਕਾਨੂੰਨ ਇਹ ਵੀ ਬਣਾਓ, ਉਹਨੂੰ ਲਾਗੂ ਵੀ ਕਰੋ।
ਪਰ ਡਾਕਟਰ ਸਾਹਿਬ, ਵਾਰ-ਵਾਰ ਤੁਸੀਂ ਜ਼ੋਰ ਦੇ ਰਹੇ ਹੋ ਇਸ ਗੱਲ ਤੇ ਕਿ ਕਾਨੂੰਨ ਐਵੇਂ ਦੇ ਬਣਨ, ਸਹੂਲਤਾਂ ਮਿਲਣ ਟਰੱਕ ਡਰਾਈਵਰਾਂ ਨੂੰ, ਜਿਸ ਤਰ੍ਹਾਂ ਅਮਰੀਕਾ ਕੈਨੇਡਾ ਦੇ ਵਿੱਚ ਕਾਫੀ ਚੰਗੀਆਂ ਉਹਨਾਂ ਨੂੰ ਮਿਹਨਤਾਨਾ ਮਿਲਦਾ, ਪਰ ਇਹ ਜਿਹੜੇ ਡਰਾਈਵਰ ਨੇ ਜਾਂ ਮਾਲਕ ਨੇ, ਆਪਰੇਟਰ ਨੇ, ਟਰੱਕ ਆਪਰੇਟਰ, ਇਹ ਫਿਰ ਆਵਾਜ਼ ਉਸ ਲੈਵਲ ਤੇ ਕਿਉਂ ਨਹੀਂ ਉਠਾਉਂਦੇ ਕਿ ਸਾਨੂੰ ਆਹ ਸਹੂਲਤਾਂ ਦਿਓ?
ਹਾਂਜੀ, ਇਹ ਮੈਂ ਦੱਸਦਾ ਜੀ ਕੀ ਕਰਿਆ ਇਹਨਾਂ ਨੇ। ਸਹੂਲਤਾਂ ਦੀ ਗੱਲ ਬਿਲਕੁਲ ਠੀਕ ਹੈ ਤੁਹਾਡੀ। ਇਹ ਜੋ ਮੈਨੂੰ ਪਤਾ ਹੈ, ਜੋ ਮੈਂ ਸੁਣਿਆ, ਹੁਣ ਤਾਂ ਮੈਨੂੰ ਕੋਈ ਨੌਲੇਜ ਨਹੀਂ ਆ, ਮੈਂ ਸੁਣਿਆ ਉਹਨਾਂ ਨੂੰ, ਉਹਨਾਂ ਲੀਡਰ, ਉਹਨਾਂ ਨੇ 27 ਤਰੀਕ ਨੂੰ, 28 ਤਰੀਕ ਨੂੰ ਉਹਨਾਂ ਨੇ ਲਗਾਤਾਰ ਰਾਸ਼ਟਰਪਤੀ, ਪ੍ਰਾਈਮ ਮਿਨਿਸਟਰ, ਪਤਾ ਨਹੀਂ ਰਾਸ਼ਟਰਪਤੀ ਨੂੰ ਦਿੱਤਾ ਨਹੀਂ, ਉਹਨਾਂ ਨੇ ਆਖਿਆ ਸੀ ਉੱਤੇ ਮੰਤਰੀਆਂ ਨੂੰ, ਐਮਪੀਆਂ ਨੂੰ, ਸੀਐਮਸ ਨੂੰ, ਜੇ ਉਹਨਾਂ ਨੇ ਲਿਖ ਕੇ ਦਿੱਤਾ ਜੀ ਇਹ ਕਾਨੂੰਨ ਦਾ ਇਹ ਹੈ, ਤਾਂ ਕਾਨੂੰਨ ਨੂੰ ਵਿਦਹੋਲਡ ਕਰ ਲਓ ਟੈਂਪਰੇਰੀਲੀ, ਉਹਨਾਂ ਨਾਲ ਚਰਚਾ ਕਰਕੇ ਬਣਾ ਲਓ।
ਬਿਲਕੁਲ
ਤੁਸੀਂ ਇਹ ਤਾਂ ਸਾਡੇ ਹੈ ਹੀ ਨਾ ਵੀ ਜਿਹੜਾ ਸਟੇਕ ਹੋਲਡਰ ਹੈ, ਸਭ ਤੋਂ ਵੱਡਾ ਸਟੇਕ ਹੋਲਡਰ ਉਹਦੇ 'ਚ ਉਹ ਟਰੱਕ ਡਰਾਈਵਰ ਵੀ ਹੈ, ਟਰੱਕ ਕੰਪਨੀਆਂ ਨੇ। ਜੇ ਉਹ ਤੁਹਾਨੂੰ ਵਾਰ-ਵਾਰ ਕਹੇ, ਹੁਣ ਐਂ ਤਾਂ ਹੈ ਨਹੀਂ ਵੀ ਜੇ 15 ਦਿਨ 'ਚ ਕਾਨੂੰਨ ਨਾ ਬਣਿਆ ਤੇ ਪਹਾੜ ਗਿਰ ਜਾਣਾ, ਉੱਤੇ ਕੋਈ ਹਿਮਾਲਾ ਪਰ ਦੀ ਚੋਟੀ ਸਰ ਕਰਨੀ ਸੀ ਉਹ ਜ਼ਰੂਰੀ ਹੋ ਗਈ।
ਬਿਲਕੁਲ।
ਤੁਸੀਂ ਕਿਉਂ ਜਿੱਦੋਂ ਜਿਵੇਂ ਖੇਤੀ ਕਾਨੂੰਨਾਂ ਬਾਰੇ ਜਿੱਦ ਕਰੀ ਸੀ ਇਹਨਾਂ ਨੇ, ਕਿਉਂਕਿ ਤੁਸੀਂ ਕਹਿੰਦਾ ਵੀ ਕਿਉਂਕਿ ਹਮਨੇ ਬਣਾਤਾ ਇਸ ਕਰਕੇ ਹਮਾਰੀ ਜਿੱਦ ਹੈ। ਇਹ ਜਿਹੜੇ ਅੱਜ ਜਿਹੜੇ ਸਰਕਾਰ 'ਚ ਬਹੁਤੇ ਬੰਦੇ ਬੈਠੇ ਨੇ, ਇਕੱਲੀ ਬੀਜੇਪੀ ਦੀ ਸਰਕਾਰ ਦਾ ਸਵਾਲ ਨਹੀਂ, ਕਿਉਂਕਿ ਕਾਨੂੰਨ ਤਾਂ ਅਧਿਕਾਰੀ ਬਣਾਉਂਦੇ ਨੇ। ਇਹ ਜਿਹੜੇ ਅਧਿਕਾਰੀ ਬੈਠੇ ਨੇ ਇਹ ਬਿਲਕੁਲ ਡੇ ਬਾਈ ਡੇ ਪੈਸਾ ਕਮਾਉਣ ਤੇ ਆਏ ਹੋਏ ਨੇ, ਇਹ ਕੰਮ ਕੁਮ ਨਹੀਂ ਕਰਦੇ। ਮੈਂ ਰੋਜ਼ ਹੀ ਦੇਖਦਾ ਇੱਥੇ ਇੱਕ ਡਾਇਰੈਕਟਰ ਨੇ ਕਾਨੂੰਨ ਮਦਦ ਸਿਹਤ ਵਾਸਤੇ ਜਿਹੜਾ ਲੋਕਾਂ ਦੇ ਉਲਟ ਸੀ। ਮੈਂ ਕਿਹਾ ਇਹ ਕਿਵੇਂ ਬਣਾਤਾ ਤੁਸੀਂ? ਕਹਿੰਦੇ ਅਸੀਂ ਬਣਾਤਾ। ਮੈਂ ਕਿਹਾ ਤੂੰ ਕੀ ਮਹਾਰਾਜਾ ਅਕਬਰ ਆ ਵੀ ਬਣਾਤਾ, ਤੈਨੂੰ ਕਿਸੇ ਨਿਯਮ ਦੇ ਤਹਿਤ ਬਣਾਉਣਾ ਹੋਊ। ਹੁਣ ਜਿਹੜਾ ਇਹ ਕਹਿੰਦੇ ਨੇ ਇੱਕ ਤਾਂ 3 ਸਾਲ ਦੀ ਸਜ਼ਾ, ਇੱਥੇ 7 10 ਸਾਲ ਦੀ, 10 ਸਾਲ ਦੀ ਸਜ਼ਾ, 10 ਸਾਲ ਜਿਹੜਾ ਬੰਦਾ ਗਿਆ ਉਹ ਤਾਂ ਗਿਆ ਬਸ, ਉਹਦੀ ਤੇ ਜੀਵਨ ਤੁਸੀਂ ਖਤਮ ਕਰਤਾ। ਮੰਨ ਲਿਆ ਵੀ ਉਹਨੇ ਉਹ ਕਰਤਾ, ਐਕਸੀਡੈਂਟ ਕਰਤਾ, ਪਏ ਮੰਨ ਲਿਆ।
ਠੀਕ ਹੈ ਨਾ, ਉਹਦੀ ਗਲਤੀ ਕਰਕੇ ਹੋ ਗਿਆ, ਉਹ ਕਿੰਨੇ ਪਰਸੈਂਟ ਨੇ? ਕੀ ਇਹਨਾਂ ਨੇ ਕੋਈ ਇਹੀ ਜਿਹੀ ਸਟੱਡੀ ਕਰੀ, ਇਹ ਅਧਿਐਨ ਕਰਿਆ ਵੀ ਕਿੰਨੇ ਪਰਸੈਂਟ ਜਿਹੜੇ ਐਕਸੀਡੈਂਟ ਨੇ ਰੋਡ ਸਾਈਡ ਐਕਸੀਡੈਂਟ, ਉਹਨਾਂ ਦੇ ਵਿੱਚ ਟਰੱਕਾਂ ਵਾਲੇ ਐਕਸੀਡੈਂਟ ਕਰਦੇ ਨੰਬਰ 1। ਨੰਬਰ 2, ਕਿੰਨੇ ਪਰਸੈਂਟ ਨੇ ਉਹਨਾਂ ਦੇ ਵਿੱਚੋਂ ਜਿਹੜੇ ਸਿਰਫ ਡਰਾਈਵਰ ਦੀ ਗਲਤੀ ਕਰਕੇ ਹੁੰਦੇ? ਨਾ ਕਿਤੇ ਸੜਕ ਤੇ ਟੋਆ ਹੈ, ਨਾ ਕਿਤੇ ਲਾਈਟ ਦਾ ਸਵਾਲ ਹੈ, ਨਾ ਕਿਤੇ ਇੰਡੀਕੇਟਰ ਦਾ ਸਵਾਲ ਹੈ। ਫਿਰ ਕਿੰਨੇ ਨੇ ਜਿਹੜੇ ਕਾਊਂਟਰ? ਹਾਂਜੀ,
ਹੈਵੀ ਗੱਡੀਆਂ ਨੇ, ਉਹਦਾ ਅੰਕੜਾ ਇਹ ਹੈ ਕਿ 30 ਤੋਂ 40% ਐਕਸੀਡੈਂਟ ਹੈਵੀ ਗੱਡੀਆਂ ਨਾਲ ਹੁੰਦੇ ਨੇ। ਤੇ ਪੰਜਾਬ ਦੇ ਵਿੱਚ ਤਾਂ ਜ਼ਿਆਦਾ ਭਿਆਨਕ ਇਹ ਆ ਕਿ ਜਿੰਨੇ ਵੀ ਐਕਸੀਡੈਂਟ ਹੁੰਦੇ ਆ, ਉਹਦੇ ਵਿੱਚੋਂ ਜਿੰਨੇ ਜ਼ਖਮੀ ਹੁੰਦੇ ਆ, 70% ਬੰਦੇ ਮੌਤ ਦੇ ਘਾਟ ਉਤਰ ਜਾਂਦੇ ਆ।
ਦੇਖੋ ਗੱਲ ਇਹ ਹੈ ਵੀ ਜਿਹੜਾ ਇਹ ਕਹਿੰਦੇ ਨੇ ਨਾ 70% ਮੌਤ ਦੇ ਘਾਟ ਉਤਰ ਜਾਂਦੇ ਨੇ, ਮੈਨੂੰ ਨਹੀਂ ਪਤਾ ਵੀ ਉਹਨਾਂ ਨੇ ਉਹ ਅੰਕੜੇ ਕਿੱਥੋਂ ਲਏ ਨੇ।
ਉਹ ਤਾਂ ਚਲੋ ਸੈਂਟਰ ਸਰਕਾਰ ਦੇ ਅੰਕੜੇ ਨੇ ਜੋ ਸੰਬੰਧਿਤ
ਨਹੀਂ, ਸੈਂਟਰ ਸਰਕਾਰ ਦੇ ਅੰਕੜੇ ਤਾਂ ਜਿਹੜੇ ਸੁਸਾਈਡ ਤੇ ਹੋਰ ਤੇ ਬਥੇਰੇ ਆਉਂਦੇ ਨੇ ਅੰਕੜੇ ਤਾਂ, ਅੰਕੜਿਆਂ ਦਾ ਤੁਸੀਂ ਜਿਹੜਾ ਕਹਿੰਦੇ ਹੋ ਨਾ ਵੀ 70% ਉਹਦੇ ਵਿੱਚ ਜਿੰਨੇ ਐਕਸੀਡੈਂਟ ਹੁੰਦੇ ਨੇ, ਕੀ ਹੈ ਉਹਦੇ ਚ, ਕੀ ਹੈਵੀ ਵਹੀਕਲ ਵਾਲੀ 70% ਮਰਦੇ ਨੇ? ਸਵਾਲ ਇਹ ਵੀ ਹੈ ਨਾ ਵੀ ਮੰਨ ਲਿਆ ਵੀ ਹੈਵੀ ਵਹੀਕਲ ਜ਼ਿਆਦਾ ਕਰਦੇ ਨੇ।
ਤਾਂ 40% ਦਾ।
ਮੈਂ ਜਿਹੜੀ ਗੱਲ ਕਰਦਾ, ਮੈਂ ਸਿਰਫ ਇਹ ਕਰਦਾ ਕਿ ਐਕਸੀਡੈਂਟ ਦੇ ਉੱਤੇ ਇਹਨਾਂ ਨੇ ਟਰਾਮਾ ਸੈਂਟਰ ਬਣਾਏ ਨੇ, ਡਰਨ ਤੋਂ ਭੱਜਣ ਦੀ ਲੋੜ ਨਹੀਂ। ਟਰਾਮਾ ਸੈਂਟਰ ਇੱਕ ਵੀ ਚੱਲਿਆ? ਜੀਟੀ ਰੋਡ ਤੇ ਬਣਾਏ ਨੇ, 20 ਸਾਲ ਹੋ ਗਏ ਟਰਾਮਾ ਸੈਂਟਰ ਦਾ ਰੌਲਾ ਪੈਂਦੇ ਨੂੰ, ਖੰਨੇ ਦੇ ਵਿੱਚ, ਪਠਾਨਕੋਟ ਦੇ ਵਿੱਚ, ਇਹਨੂੰ ਪੁੱਛ ਕੋਈ ਚੱਲਿਆ? ਫਗਵਾੜੇ ਦੇ ਵਿੱਚ ਚੱਲਿਆ ਕੋਈ? ਕਿਉਂ ਨਹੀਂ ਚੱਲਿਆ? ਇਹਦਾ ਜ਼ਿੰਮੇਵਾਰ ਕੌਣ ਹੈ? ਤੁਸੀਂ ਇੱਕ ਪਾਸੇ ਨੂੰ ਸਜ਼ਾ ਦੇਈ ਜਾਂਦੇ ਹੋ, ਸਜ਼ਾ ਦੇਈ ਜਾਂਦੇ ਹੋ। ਕੀ ਤੁਸੀਂ ਜਿਹੜਾ ਉਹ ਚੱਕ ਕੇ ਹੀ ਲੈ ਜਾਊ ਮੰਨ ਲਿਆ, ਫਿਰ ਤੁਹਾਡਾ ਟਰਾਮਾ ਸੈਂਟਰ ਨਹੀਂ, ਉਹ ਉੱਥੇ ਇਲਾਜ ਕਿਵੇਂ ਹੋਊ?
ਬਿਲਕੁਲ
ਫਿਰ ਤੁਸੀਂ ਕਹਿੰਦੇ ਹੋ ਅਸੀਂ 108 ਲਾਤੀ, ਠੀਕ ਹੈ, ਜੇ ਤੁਸੀਂ 108 ਲਾਤੀ ਉਹ 108 ਆ ਜੂਗੀ ਉੱਥੇ, ਜਿਹੜੀ ਭੀੜ ਇਕੱਠੀ ਕਰੋ ਮਾਰ ਕੇ ਭੀੜ ਫੋਨ ਕਰਦੇ। ਇਸ਼ੂ ਕਿੱਥੇ ਹੈ ਕਿ ਤੁਸੀਂ ਉਹ ਕਾਨੂੰਨ ਜਿਹੜਾ ਹੈ ਉਹਨੂੰ ਉਲਟਾ ਬਣਾਉਂਦੇ ਹੋ। ਜਿਵੇਂ ਬਹੁਤ ਸਾਰੇ ਡਾਕਟਰ ਮੈਡੀਕਲ ਲੀਗਲ ਕੇਸ ਦਾ ਪਹਿਲਾਂ ਪਰਚਾ ਕਰਦੇ ਸੀ ਕਿਉਂਕਿ ਕਾਨੂੰਨ ਇਹ ਸੀ। ਫਿਰ ਹੌਲੀ ਹੌਲੀ ਅਸੀਂ ਕਿਹਾ ਵੀ ਉਹ ਪਰਚਾ ਕੱਟਣ ਤੇ ਲੱਗੇ ਰਹਿੰਦੇ ਨੇ, ਮਰੀਜ਼ ਤਾਂ ਮਰ ਜਾਂਦਾ, ਤੁਸੀਂ ਇਹ ਕਿਉਂ ਨਹੀਂ ਕਰਦੇ ਭਾਈ ਉਹਦਾ ਇਲਾਜ ਕਰੋ। ਜੇ ਪਰਚਾ ਕੱਟਿਆ ਜਾਂਦਾ ਕੱਟ ਦਿਓ, ਬਾਅਦ ਚ ਕੱਟ ਦਿਓ, ਇੰਜਰੀ ਨੋਟ ਹੋ ਜਾਂਦੀ ਹੈ, ਨਾਲ ਦੀ ਨਾਲ ਹੀ ਲਿਖਦੇ ਅਸੀਂ ਫਾਈਲ ਤੇ। ਫੇਰ ਜਾ ਕੇ ਉਹ ਕਾਨੂੰਨ ਬਦਲਿਆ, ਨਹੀਂ ਤਾਂ ਕਾਨੂੰਨ ਇਹ ਸੀ ਵੀ ਪਰਚਾ ਪਹਿਲਾਂ ਕੱਟੋ ਭਾਵੇਂ ਮਰੀਜ਼ ਮਰੀ ਜਾਵੇ। ਜਦ ਕਾਨੂੰਨ ਬਣਾਉਣ ਵਾਲਾ ਤੇ ਕਾਨੂੰਨ ਨੂੰ ਲਾਗੂ ਕਰਨ ਵਾਲਾ ਤੇ ਜਿਹਦੇ ਉੱਤੇ ਅਸਰ ਹੋਣਾ ਹੈ, ਇਹ ਤਿੰਨੇ ਇਕੱਠੇ ਬੈਠ ਕੇ ਨਹੀਂ ਸੋਚਣਗੇ, ਓਨਾ ਚਿਰ ਕਾਨੂੰਨ ਠੀਕ ਨਹੀਂ ਬਣਦਾ। ਮੇਰਾ ਇੱਥੇ ਇਹ ਸਵਾਲ ਹੈ ਬਾਕੀ ਗੱਲਾਂ ਦੇ ਨਾਲ ਨਾਲ ਵੀ ਜਦ ਸਾਰੀਆਂ ਟਰੱਕ ਯੂਨੀਅਨਾਂ ਨੇ, All India Motor Vehicle Union ਜੋ ਵੀ ਹੈ ਉਸਨੇ, ਜਿਹੜੇ ਇਹਨਾਂ ਦੇ ਲੀਡਰ ਨੇ ਉਹਨਾਂ ਨੇ, ਜਿਹੜੇ ਟਰੱਕ ਆਪਰੇਟਰ ਨੇ ਉਹਨਾਂ ਨੇ ਲਿਖ ਕੇ ਦੇਤਾ, ਇਹਨਾਂ ਨੂੰ ਬਾਰ-ਬਾਰ ਮਿਲੇ, ਤਾਂ ਐਡੀ ਛੇਤੀ ਨੂੰ ਲਾਗੂ ਕਰਨ ਦੀ ਕੀ ਲੋੜ ਸੀ? ਇਹ ਸਵਾਲ ਵੱਡਾ ਹੈ। ਜੇ ਇਹ ਐਂ ਲਾਗੂ ਕਰਿਆ ਜਾਊਗਾ ਫਿਰ ਇਹ ਤਾਨਾਸ਼ਾਹੀ ਹੈ। ਤੁਸੀਂ ਕਹੋ ਠੀਕ ਆ ਯਾਰ, ਅਸੀਂ ਮਹੀਨਾ ਹੋਰ ਨਹੀਂ ਲਾਗੂ ਕਰਦੇ, ਮਹੀਨੇ 'ਚ ਕੋਈ ਫਰਕ ਨਹੀਂ ਪੈ ਚੱਲਿਆ ਸੀ ਨਾ, ਵੀ ਆ ਜਾਓ ਤੁਹਾਡੇ ਨਾਲ ਚਰਚਾ ਕਰ ਲੈਂਦੇ ਹਾਂ।
ਬਿਲਕੁਲ।
ਇਹ ਗੱਲ ਨੂੰ ਇਹਦਾ ਜਵਾਬ ਦੇਵੇ, ਇਹਦਾ ਜਵਾਬ ਉਹ ਸਰਕਾਰ ਦੇਵੇ। ਤੁਸੀਂ ਬਿੱਲ ਪਾਸ ਕਦ ਕਰਦੇ ਹੋ? ਜਦ ਉੱਥੇ ਬੰਦੇ ਹੀ ਨਹੀਂ ਹੈਗੇ, ਤੁਸੀਂ ਪਾਸ ਕਰੀ ਜਾਂਦੇ ਹੋ, ਤੁਸੀਂ ਉਹਨਾਂ ਨੂੰ ਸਸਪੈਂਡ ਕਰ ਦਿੰਦੇ ਹੋ, ਤੁਸੀਂ ਨਾਲ ਦੀ ਨਾਲ ਸਾਈਨ ਕਰਾਈ ਜਾਂਦੇ ਹੋ। ਤੁਸੀਂ ਕੋਈ ਤਾਂ ਦੱਸ ਦਿਓ ਨਾ ਵੀ ਤੁਹਾਡੀ ਵੀ ਕੋਈ ਜ਼ਿੰਮੇਵਾਰੀ ਹੈ ਨਾ। ਤੁਸੀਂ ਸਿਰਫ ਕਾਨੂੰਨ ਬਣਾਉਣ ਵਾਸਤੇ ਹੋ, ਤੁਸੀਂ ਸਿਰਫ ਡੰਡਾ ਫੇਰਨ ਵਾਸਤੇ ਹੋ, ਤੁਹਾਡੀ ਕੋਈ ਜ਼ਿੰਮੇਵਾਰੀ ਨਹੀਂ। ਤੁਸੀਂ ਕਹਿੰਦੇ ਸੁਪਰੀਮ ਕੋਰਟ ਨੇ ਕਹਿੰਦਾ ਈਸੀ ਦੇ ਵਿੱਚ ਆਹ ਹੋਣਾ ਚਾਹੀਦਾ, ਤੁਸੀਂ ਕਹਿੰਦੇ ਨਹੀਂ ਅਸੀਂ ਤਾਂ ਇਹ ਬਣਾਵਾਂਗੇ। ਇਹ ਤਾਂ ਤਾਨਾਸ਼ਾਹੀ ਹੋ ਗਈ ਨਾ। ਤੁਸੀਂ ਜਿਹੜਾ ਬੰਦਾ ਬੋਲਦਾ ਉਹਨੂੰ ਕਾਨੂੰਨ ਇਹਨੂੰ ਸਸਪੈਂਡ ਕਰ ਦਿਓ, ਉਹਨਾਂ ਨੂੰ ਉੱਥੋਂ ਕੱਢ ਦਿੰਦੇ ਹੋ। ਜਿਹੜਾ ਕਾਨੂੰਨ ਤੁਸੀਂ ਬਣਾਤਾ ਕਹਿੰਦੇ ਅਸੀਂ ਇਹਨੂੰ ਲਾਗੂ ਹੀ ਕਰਨਾ। ਤੁਸੀਂ ਜੇ ਕੋਈ ਤੁਹਾਡੇ ਤੇ ਇਤਰਾਜ਼ ਕਰਦਾ ਤੁਸੀਂ ਸੁਣਦੇ ਨਹੀਂ, ਫਿਰ ਕੀ ਹੈ ਇਹ?
ਤੁਹਾਨੂੰ ਲੱਗਦਾ ਅਫਸਰਸ਼ਾਹੀ ਦਾ ਵੱਡਾ ਹੱਥ ਹੈ ਇਹਦੇ ਵਿੱਚ, ਖੋਟ ਵੱਡਾ ਅਫਸਰਸ਼ਾਹੀ ਦੇ ਖਿਲਾਫ?
ਬਿਲਕੁਲ ਖੋਟ ਵੱਡਾ ਅਫਸਰਸ਼ਾਹੀ ਦਾ, ਕੋਈ ਸ਼ੱਕ ਹੀ ਨਹੀਂ ਹੈ। ਕਿਉਂਕਿ ਅਫਸਰਸ਼ਾਹੀ ਮੈਂ ਰੋਜ਼ ਹੀ ਦੇਖਦਾ ਕਾਨੂੰਨ ਮੇਰੇ ਵੇਲੇ, ਅਫਸਰ ਕਾਨੂੰਨ ਨੂੰ ਸਖਤ ਕਰ ਦਿਓ ਜੀ। ਇੱਕ ਛੋਟੀ ਜਿਹੀ ਹੋਰ ਗੱਲ ਕਰਦਾ ਮੈਂ ਤਾਂ ਕਹਿਣਾ ਵੀ ਇਹਨੂੰ ਸਮਝਣ ਦੀ ਲੋੜ ਇੱਕ ਲਾਈਨ 'ਚ ਹੀ। ਇਹਨਾਂ ਨੇ NDPS act ਦੇ ਅੰਡਰ ਇਹ ਕਹਿਤਾ ਵੀ ਜਾਇਦਾਦ ਜ਼ਬਤ ਕਰਾਂਗੇ, ਠੀਕ ਹੈ, ਜਾਇਦਾਦ ਜ਼ਬਤ ਕਰਨ ਲੱਗੇ, ਫਿਰ ਕਹਿਣਗੇ ਫਾਂਸੀ ਦੀ ਸਜ਼ਾ ਦੇ ਦਿਓ। ਫਾਂਸੀ ਦੀ ਸਜ਼ਾ ਦੇ ਕੇ ਕਿਤੇ ਹਟੇ ਆ ਜਿਹੜੇ ਰੇਪ ਵਾਲੇ ਨੇ, ਇਹ ਸਾਹਮਣੇ ਮਾਰ ਮਾਰ ਕੇ ਵੀ ਕਿਤੇ ਹਟੇ ਨੇ ਰੇਪ। ਸਮਾਜ ਦੇ ਵਿੱਚ ਕ੍ਰਾਈਮ ਉਦੋਂ ਘਟਦਾ ਜਦ ਸਮਾਜ ਨੂੰ ਠੀਕ ਕਰਨਾ ਸ਼ੁਰੂ ਕਰ ਦਿੰਦੇ ਹੋ ਤੁਸੀਂ। ਕਾਨੂੰਨ ਤਾਂ ਥੋੜਾ ਜਿਹਾ ਵਿਗੜੇ ਤਿਗੜਿਆਂ ਦਾ ਡੰਡਾ ਹੁੰਦਾ। ਤੁਸੀਂ ਸੋਚੋ ਅਸੀਂ ਕਾਨੂੰਨ ਨਾਲ ਠੀਕ ਕਰ ਲਾਂਗੇ। ਮੈਂ ਸਵੇਰੇ ਹੀ ਕਹਿ ਰਿਹਾ ਸੀ ਕਿਸੇ ਨੂੰ ਸੋਸ਼ਲ ਟਾਕ ਦੇ ਵਿੱਚ, ਨਾਟ ਇਨ ਮੀਡੀਆ, ਕਿ ਅਸੀਂ ਜਿਹੜੀਆਂ ਸਾਡੀਆਂ ਸੋਸ਼ੋ ਪੋਲੀਟੀਕਲ ਇਕਨੋਮਿਕ ਸਮੱਸਿਆਵਾਂ ਨੇ ਉਹਦਾ ਟੈਕਨੋ ਲੀਗਲ ਹੱਲ ਲੱਭਦੇ ਹਾਂ। ਹੁਣ ਇਹ ਕਾਨੂੰਨ ਆ ਜਿਹੜੇ ਟੈਕਨੋ ਲੀਗਲ ਹੱਲ ਹੈ, ਇਹ ਸਮਾਜਿਕ ਹੱਲ ਨਹੀਂ ਵੀ ਭਾਈ ਸੜਕਾਂ ਵੀ ਠੀਕ ਹੋਣ, ਟੋਏ ਵੀ ਨਾ ਹੋਣ, ਇੰਡੀਕੇਟਰ ਵੀ ਹੋਣ, ਡਰਾਈਵਰ ਨੂੰ ਆਰਾਮ ਵੀ ਮਿਲੇ, ਉਹਨੂੰ ਤਨਖਾਹ ਵੀ ਠੀਕ ਮਿਲੇ, ਉਹ ਤੋਂ ਕੰਮ ਵੀ 8 ਘੰਟੇ, ਤੁਸੀਂ ਕੰਮ ਦੇ 12 ਘੰਟੇ ਪਾਸ ਕਰ ਰਹੇ ਹੋ। ਇਹ ਦੋਨਾਂ ਦਾ ਆਪਸ ਵਿੱਚ ਮੇਲ ਹੀ ਨਹੀਂ ਹੈ। ਇੱਕ ਪਾਸੇ ਤੁਸੀਂ ਮਜ਼ਦੂਰ ਨੂੰ ਕਹਿੰਦੇ ਹੋ 12 ਘੰਟੇ ਕੰਮ ਕਰੇਗਾ, ਮਾਲਕ ਲੈ ਸਕਦਾ ਉਹ ਤੋਂ 12 ਘੰਟੇ ਕੰਮ, ਤੇ ਦੂਜੇ ਪਾਸੇ ਤੁਸੀਂ ਕਹਿੰਦੇ ਹੋ ਵੀ ਨਹੀਂ ਨਹੀਂ ਜੀ ਉਹ ਕਸੂਰ ਉਹਦਾ ਕੱਢਣਾ, ਫਿਰ ਤਾਂ ਠੀਕ ਹੈ, ਫਿਰ ਤਾਂ ਉਹਨੇ ਤਾਂ ਮਰਨਾ ਹੀ ਮਰਨਾ।
ਠੀਕ ਹੈ।
ਤੁਸੀਂ 12 ਘੰਟੇ ਦਾ ਕਾਨੂੰਨ ਵੀ ਤਾਂ ਤੁਸੀਂ ਬਣਾਇਆ ਨਾ, 12 ਘੰਟੇ ਦਾ ਕਾਨੂੰਨ ਕੋਈ ਦੂਜਿਆਂ ਨੇ ਤਾਂ ਬਣਾ ਨਹੀਂ ਨਾ ਦਿੱਤਾ, ਉਹਨਾਂ ਕੇ ਬਣਾਇਆ, ਲੇਬਰ ਲਾ ਇਹਨਾਂ ਨੇ ਚੇਂਜ ਕਰੇ।
ਪਰ ਜਿਹੜੀ ਡਾਕਟਰ ਸਾਹਿਬ ਹੜਤਾਲ ਚੱਲਦੀ ਹੈ ਉਹ ਤੋਂ ਲੱਗਦਾ ਕਿ ਮਾੜਾ ਮੋਟਾ ਸਰਕਾਰ ਦੇ ਕੰਨਾਂ ਤੇ ਜੂੰ ਸਰਕੇਗੀ?
ਸਰਕਾਰ ਦੇ ਕੰਨਾਂ ਤੇ ਜੂੰ ਜਿਹੜੀ ਹੈ ਇਹਨਾਂ ਨੇ ਨਾ ਪੈਟਰੋਲ, ਕਿਉਂਕਿ ਪੈਟਰੋਲ ਇਹਨਾਂ ਨੂੰ ਜ਼ਿਆਦਾ ਚਾਹੀਦਾ ਹੁੰਦਾ, ਸਬਜ਼ੀਆਂ ਸੁਬਜ਼ੀਆਂ ਤੇ ਇਹਨਾਂ ਨੂੰ ਬਥੇਰੇ ਚਮਚੇ ਚਮਚੇ ਦੇ ਜਾਂਦੇ ਨੇ, ਪੈਟਰੋਲ ਦੇ ਉੱਤੇ ਇਹਨਾਂ ਨੇ ਮਾੜਾ ਮੋਟਾ ਕਰਾ ਕਰੂ ਲੈਣਾ। ਮੈਨੂੰ ਨਹੀਂ ਲੱਗਦਾ ਜਿੱਡਾ ਵੱਡਾ ਇਹ ਆਕਰੋਸ਼ ਹੈ, ਪਹਿਲੀ ਗੱਲ ਇਹ ਹੋਣਾ ਨਹੀਂ ਚਾਹੀਦਾ ਸੀ। ਜ਼ਿੰਮੇਵਾਰ ਸਰਕਾਰ ਦੇ ਅਧਿਕਾਰੀ ਤੇ ਸਰਕਾਰ ਦੀ ਪੋਲੀਟੀਕਲ ਲੀਡਰਸ਼ਿਪ ਆ, ਜਦ 27 ਤਰੀਕ ਨੂੰ ਉਹਨਾਂ ਨੇ ਕਹਿਤਾ ਉਹ ਲਾਗੂ ਹੀ ਨਾ ਕਰਦੇ, ਕਹਿੰਦੇ ਭਾਈ ਤੁਹਾਨੂੰ 2 ਮਹੀਨੇ ਦਿੱਤੇ, ਆ ਜਾਓ, ਜਿੰਨਾਂ ਨੇ ਆ ਕੇ ਮੀਟਿੰਗਾਂ ਕਰਨੀਆਂ ਨੇ ਕਰ ਲਓ, ਉਸ ਤੋਂ ਬਾਅਦ ਆਪਾਂ ਫੈਸਲਾ ਕਰਾਂਗੇ। ਦੱਸੋ ਇਹਦੇ ਵਿੱਚ ਕੀ ਖਾਸ ਗੱਲ ਸੀ? ਇਹ ਹੜਤਾਲ ਮੈਂ ਕਹਾਂਗਾ ਟਰੱਕਰਾਂ ਦੀ ਜ਼ਿੰਮੇਵਾਰੀ ਨਹੀਂ ਓਡੀ ਵੱਡੀ ਜਿਹੜੀ ਸਰਕਾਰ ਦੀ ਹੈ, ਕਿਉਂਕਿ ਸਰਕਾਰ ਨੂੰ ਜਦ ਉਹਨਾਂ ਨੇ ਬਾਰ-ਬਾਰ ਲਿਖ ਕੇ ਦਿੱਤਾ ਤੇ ਫਿਰ ਉਹਨਾਂ ਨੂੰ ਗੱਲ ਕਰ ਲੈਣੀ ਚਾਹੀਦੀ ਸੀ।
ਠੀਕ ਹੈ।